ਭਾਜੀ, ਡੋਰ ਟੂ ਡੋਰ ਤੁਸੀਂ ਕੈਂਪੇਨ ਕਰ ਰਹੇ ਆ, ਕਿਹੋ ਜਿਹਾ ਹੁੰਗਾਰਾ ਤੁਹਾਨੂੰ ਅ, ਜਲੰਧਰ ਵਾਸੀਆਂ ਤੋਂ ਮਿਲਦਾ ਹੈ ਜੀ?
ਬਹੁਤ ਭਰਵਾਂ ਹੁੰਗਾਰਾ ਆ ਲੋਕਾਂ ਦੇ ਵਿੱਚ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ। ਬੜੀ ਦੇਰ ਬਾਅਦ ਬਹੁਜਨ ਸਮਾਜ ਪਾਰਟੀ ਦੇ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਦੇ ਨਿਰਦੇਸ਼ਾਂ ਅਨੁਸਾਰ ਸਾਨੂੰ ਇਸ ਵਾਰ ਚੋਣ ਨਿਸ਼ਾਨ ਜਿਹੜਾ ਹਾਥੀ ਮਿਲਿਆ ਆ ਅ, ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ। ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ, ਜਿੱਦਾਂ ਤੁਸੀਂ ਸਾਰੇ ਦੇਖ ਹੀ ਰਹੇ ਹੋਵੋਗੇ। ਵਰਕਰ ਜਿਹੜਾ ਆ ਪੱਬਾਂ ਭਾਰ ਹੋ ਕੇ ਲੱਗਾ ਹੋਇਆ ਆ, ਲਗਾਤਾਰ ਦਿਨ ਰਾਤ ਮਿਹਨਤ ਕਰ ਰਿਹਾ ਆ ਔਰ ਜੋ ਭੈਣ ਕੁਮਾਰੀ ਮਾਇਆਵਤੀ ਜੀ ਨੇ ਔਰ ਸਾਡੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸ- ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਜੇ ਜੋ ਸਾਡੇ ਤੇ ਭਰੋਸਾ ਜਤਾਇਆ ਆ, ਉਸ ਭਰੋਸੇ ਤੇ ਪੂਰਾ ਉਤਰਨ ਦੀ ਜਿਹੜਾ ਉਹ ਪੂਰਾ ਕਰਨ ਦੇ ਲਈ ਜਿਹੜਾ ਵਰਕਰ ਆ ਉਹ ਪੱਬਾਂ ਭਾਰ ਹੋਇਆ ਪਿਆ, ਲਗਾਤਾਰ ਕੰਮ ਕਰ ਰਿਹਾ ਆ ਔਰ ਵਾਰਡ ਨੰਬਰ ਚੌਂਤੀ ਜਿਹੜਾ ਆ ਅਸੀਂ ਜਿੱਤ ਕੇ ਜਿਹੜਾ ਆ ਉਹ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਸੋ ਸਾਥੀਓ, ਤੁਸੀਂ ਦੇਖ ਸਕਦੇ ਆ ਵਾਰਡ ਨੰਬਰ ਚੌਂਤੀ ਤੋਂ ਦਵਿੰਦਰ ਜੀ ਜਿਹੜੇ ਬਸਪਾ ਦੇ ਉਮੀਦਵਾਰ ਆ ਤੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਆ ਇੱਥੇ ਪਹੁੰਚੇ ਆ। ਉਹ ਭੈਣਾਂ ਨਾਲ ਵੀ ਗੱਲ ਕਰਦੇ ਆ। ਤੇ ਭੈਣ ਜੀ, ਭੈਣ ਜੀ, ਤੁਹਾਨੂੰ ਲੱਗਦਾ ਹੈ ਕਿ ਬਸਪਾ ਜਿਹੜੀ ਹੈ ਵਾਰਡ ਨੰਬਰ ਚੌਂਤੀ ਤੋਂ ਜਿੱਤ ਜਾਊਗੀ ਜੀ?
ਜ਼ਰੂਰ ਜਿੱਤੂਗੀ। ਬਹੁਤ ਪੋਜ਼ਿਟਿਵ ਰਿਸਪੌਂਸ ਆ ਰਿਹਾ ਹੈ, ਬਹੁਤ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਾਰਿਆਂ ਵੱਲੋਂ ਤੇ ਇਸ ਵਾਰ ਸਾਰਿਆਂ ਨੂੰ ਉਮੀਦ ਹੈਗੀ ਹੈ ਕਿ ਇਸ ਵਾਰ ਵਾਰਡ ਨੰਬਰ ਚੌਂਤੀ ਤੋਂ ਬਹੁਜਨ ਸਮਾਜ ਪਾਰਟੀ ਹੀ ਸੀਟ ਲੈ ਕੇ ਜਾਊਗੀ। ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨੋਂ ਕਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨੋਂ ਕਾ ਰਾਜ ਬਦਲ ਦਿਓ।
ਜਿੱਤੂਗਾ ਬਈ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ,
ਜਿੱਤੂਗਾ ਬਈ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
निकलो बाहर मकानों से,
जंग लड़ो बेईमानों से,
निकलो बाहर मकानों से,
जंग लड़ो बेईमानों।
ਜਿੱਤੂਗਾ ਬਈ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ,
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
निकलो बाहर मकानों से,
जंग लड़ो बेईमानों से,
निकलो बाहर मकानों से,
जंग लड़ो बेईमानों।
ਜਿੱਤੂਗਾ ਬਈ ਜਿੱਤੂਗਾ,
ਹਾਥੀ ਵਾਲਾ ਜਿੱਤੂਗਾ,
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਹੀ ਥੱਲੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
निकलो बाहर मकानों से,
जंग लड़ो बेईमानों से,
निकलो बाहर मकानों से,
जंग लड़ो बेईमानों।
ਜਿੱਤੂਗਾ ਬਈ ਜਿੱਤੂਗਾ।
ਹਾਥੀ ਵਾਲਾ ਜਿੱਤੂਗਾ।
ਹਾਥੀ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਹੀ ਥੱਲੇ।
ਹਾਥੀ ਵਾਲੇ ਦੀ ਬੱਲੇ ਬੱਲੇ।
ਬਾਕੀ ਸਾਰੇ ਥੱਲੇ ਹੀ ਥੱਲੇ।
ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਨਿਕਲੋ ਬਾਹਰ ਮਕਾਨੋਂ ਸੇ,
ਜੰਗ ਲੜੋ ਬੇਈਮਾਨੋਂ ਸੇ।
ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ।